ਇਹ ਕਹਿ ਦਿੰਦੇ ਆ ਵੀ ਰੱਬ ਵੇਖਦਾ, ਕੋਈ ਨਹੀਂ, ਰੱਬ ਆਪੇ ਇਨਸਾਫ ਕਰੂਗਾ। ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਇਹ ਗੱਲਾਂ ਕਰਦੇ ਆ, ਪਰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਉਹਨਾਂ ਨੂੰ ਰੱਬ ਦਾ ਕੀ ਡਰ ਹੋਊਗਾ, ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਹੋਣ ਤੋਂ ਬਾਅਦ ਜਿਹੜੀ ਸੰਗਤ ਸ਼ਾਂਤਮਈ ਧਰਨਾ ਵਾਲੀ ਸੀ ਉਹਨਾਂ ਤੇ ਗੋਲੀਆਂ ਚਲਾਤੀਆਂ, ਉਹ ਗੁਰੂ ਤੋਂ ਡਰਨਗੇ, ਉਹ ਰੱਬ ਤੋਂ ਡਰਨਗੇ? ਹੋ ਹੀ ਨਹੀਂ ਸਕਦਾ। ਇਹ ਤਾਂ ਸਿਰਫ ਇੱਕ ਦਿਖਾਵਾ ਕਰਕੇ ਹਮਦਰਦੀ ਲੈਣ ਦਾ ਇਹਨਾਂ ਦਾ ਇੱਕ ਤਰੀਕਾ ਹੁੰਦਾ ਵਾ, ਹੋਰ ਕੁਛ ਵੀ ਨਹੀਂ। ਕਰਨੀ ਵੀ ਮੈਂ ਨਾ ਸੁਖਬੀਰ ਬਾਦਲ ਨੂੰ ਸੁਣ ਰਿਹਾ ਸੀ, ਬਿਆਨ ਦੇ ਰਿਹਾ ਸੀ, ਸਟੇਜ ਤੋਂ ਵੀ ਦੇ ਰਿਹਾ ਸੀ ਤੇ ਵੈਸੇ ਵੀ ਮੀਡੀਆ 'ਚ ਬਿਆਨ ਦੇ ਰਹੇ ਸੀ ਵੀ ਕਾਂਗਰਸ ਬੜੇ ਡਰਦੀ ਆ, ਕਾਂਗਰਸ ਲੀਡਰ ਜਿਹੜੇ ਉਹ ਝਾੜੂ ਵਾਲਿਆਂ ਤੋਂ ਬੜਾ ਡਰਦੇ ਆ ਤੇ ਇਹਨਾਂ ਦੀਆਂ ਕਮਜ਼ੋਰੀਆਂ ਉਹਨਾਂ ਦੇ ਕੋਲ, ਤੇ ਅਕਾਲੀ ਦਲ ਦੇ ਲੀਡਰਾਂ ਤੇ ਕੋਈ ਉਂਗਲ ਵੀ ਨਹੀਂ ਚੁੱਕ ਸਕਦਾ। ਮੰਨਦੇ ਆ ਝਾੜੂ ਨੇ ਬੜਾ ਬੇੜਾ ਗਰਕ ਕੀਤਾ ਪੰਜਾਬ ਦਾ, ਵੀ ਨਹੀਂ ਸਫਲ ਹੋਈ ਸਰ ਸਰਕਾਰ ਉਹਨਾਂ ਦੀ, ਬਹੁਤ ਖਰਾਬ ਕੀਤਾ ਪੰਜਾਬ ਦਾ ਕੰਮ ਉਹਨਾਂ, ਪਰ ਅਕਾਲੀ ਦਲ ਜਾਂ ਸੁਖਬੀਰ ਬਾਦਲ ਪ੍ਰਧਾਨ ਸਾਹਿਬ ਕਿਹੜੇ ਕਿਹੜੇ ਕੌਨਫੀਡੈਂਸ ਦੇ ਵਿੱਚ, ਇੰਨਾ ਕੌਨਫੀਡੈਂਸ ਕਿੱਦਾਂ? ਮੰਨ ਲਓ ਐਡੇ ਐਡੇ ਗੁਨਾਹ ਉਹਨਾਂ ਕਬੂਲ ਕੀਤੇ ਆ, ਉਹ ਗੁਨਾਹ ਕਬੂਲ ਕਰਨ ਤੋਂ ਬਾਅਦ ਵੀ ਇੰਨਾ ਕੌਨਫੀਡੈਂਸ ਵੀ ਉਹਨਾਂ ਤੇ ਕੋਈ ਆਂਦੇ ਵੀ ਉਂਗਲ ਨਹੀਂ ਚੁੱਕ ਸਕਦਾ ਅਕਾਲੀ ਦਲ ਦੇ ਲੀਡਰਾਂ ਤੇ ਜਾਂ ਅਕਾਲੀ ਦਲ ਤੇ ਜਾਂ ਬਾਦਲ ਪਰਿਵਾਰ ਤੇ। ਅਹੇ ਮਜੀਠੀਆ ਕਹਿ ਰਹੇ ਵੀ ਮਜੀਠੀਆ ਲੋਕਾਂ ਕਰਕੇ ਅੰਦਰ ਗਿਆ ਵਾ, ਵੀ ਉਹ ਲੋਕਾਂ ਦੀਆਂ ਗੱਲਾਂ ਕਰਦਾ ਸੀ ਤਾਂ ਕਰਕੇ ਉਹਨੂੰ ਅੰਦਰ ਕੀਤਾ। ਭਲਾ ਪੰਜਾਬ ਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ ਵੀ ਉਹ ਕਿਉਂ ਅੰਦਰ ਗਏ ਆ, ਕਿਹੜੀ ਗੱਲ ਕਰਕੇ। ਉਹ ਸਿਰਫ ਝਾੜੂ ਸਰਕਾਰ ਦੇ ਵਿੱਚ ਨਹੀਂ, ਮੇਰੇ ਖਿਆਲ ਨਾਲ ਬਹੁਤ ਟਾਈਮ ਪਹਿਲਾਂ ਤੋਂ ਇਹ ਸਾਰਾ ਪੰਜਾਬ ਹੀ ਇਹ ਗੱਲ ਕਹਿੰਦਾ ਹੈ ਵੀ ਹਾਂ, ਮਜੀਠੀਆ ਜੋ ਕਰਦਾ ਵਾ ਉਹ ਸਾਰਿਆਂ ਦੇ ਸਾਹਮਣੇ ਆ। ਇਹ ਚੀਜ਼ਾਂ ਜਿਹੜੀਆਂ ਅੱਜ ਹੋਈਆਂ ਵਾ, ਇਹ ਤਾਂ ਬੜੇ ਚਿਰ ਦੀਆਂ ਪੰਜਾਬ ਦੇ ਲੋਕ ਕਹਿ ਰਹੇ ਆ। ਨਾਲੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਵੀ ਦਰਬਾਰ ਸਾਹਿਬ ਖਲੋ ਕੇ, ਦਰਸ਼ਨੀ ਡਿਉਢੀ 'ਚ ਖਲੋ ਕੇ ਇਹ ਗੱਲ ਕਹੀ ਸੀ ਉਦੋਂ ਵੀ ਜਿਹੜਾ ਵੀ ਇਹ ਨਸ਼ਾ ਵੇਚਦਾ ਵਾ ਉਹਦਾ ਕੱਖ ਨਾ ਰਹੇ। ਤੇ ਜੇ ਮੰਨ ਲਓ ਮਜੀਠੀਆ ਉਸ ਕੇਸ ਦੇ ਵਿੱਚ ਅੰਦਰ ਜਾਂਦਾ ਵਾ ਤੇ ਫਿਰ ਇਹ ਕਿੰਤੂ ਪਰੰਤੂ ਕਰਨ ਦਾ ਤੇ ਕੋਈ ਅਧਿਕਾਰ ਨਹੀਂ ਬਣਦਾ ਇਹਨਾਂ ਦਾ। ਫਿਰ ਉਹਨੂੰ ਮੰਨਣਾ ਚਾਹੀਦਾ ਵੀ ਵਾਕਿਆ ਹੀ ਜੇ ਇਹਨਾਂ ਅਰਦਾਸ ਕੀਤੀ ਸੀ ਉਹ ਪੂਰੀ ਹੋਈ, ਤੇ ਫਿਰ ਕੀਤਾ ਹੀ ਕੁਝ ਤਾਂ ਤਾਂ ਹੀ ਗਏ। ਇਹ ਕਹਿੰਦੇ ਵੀ ਅਕਾਲੀ ਦਲ ਦੇ ਲੀਡਰਾਂ ਤੇ ਕੋਈ ਉਂਗਲ ਹੀ ਨਹੀਂ ਚੁੱਕ ਸਕਦਾ। ਉਂਗਲ ਚਲੋ ਇਹਨਾਂ ਦੇ ਤੇ ਆਪ ਹੀ ਬੜੇ ਗੁਨਾਹ ਜਿਹੜੇ ਕਬੂਲ ਕੀਤੇ ਪਹਿਲਾਂ ਵੀ, ਜਿੱਦਾਂ ਹੁਣੇ ਆਪਾਂ ਗੱਲ ਕੀਤੀ ਆ। ਬਾਕੀ ਇਹਨਾਂ ਦੇ ਲੀਡਰ ਜਿੱਦਾਂ ਮਜੀਠੀਆ ਜੇਲ੍ਹ 'ਚ ਆ, ਉਹਨਾਂ ਦੇ ਕੌਣ ਉਂਗਲ ਚੁੱਕੂਗਾ ਨਾ? ਜਿੱਦਾਂ ਸ਼ੇਰ ਸਿੰਘ ਘੁਬਾਇਆ ਸੀ ਇਹਨਾਂ ਦਾ ਲੀਡਰ, ਉਹਨਾਂ ਤੇ ਕੌਣ ਉਂਗਲ ਚੁੱਕੂਗਾ? ਜਾਂ ਦੂਜਾ ਸੁੱਚਾ ਸਿੰਘ ਲੰਗਾਹ ਸੀ। ਇਹ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ, ਬਾਕੀ ਇਹ ਕੌਨਫੀਡੈਂਸ ਪਤਾ ਨਹੀਂ ਇਹਨਾਂ ਲੈ ਕਿੱਥੋਂ ਆਉਂਦੇ ਆ। ਪਤਾ ਤਾਂ ਸਾਰਾ ਹੀ ਆ ਲੋਕਾਂ ਨੂੰ ਇਹਨਾਂ ਬਾਰੇ। ਮੈਂ ਨਹੀਂ ਕਹਿੰਦਾ ਵੀ ਕਾਂਗਰਸ ਚੰਗੀ ਆ ਜਾਂ ਝਾੜੂ ਵਾਲੇ ਚੰਗੇ ਆ।
ਤਿੰਨੋਂ ਸਰਕਾਰਾਂ ਹੀ ਫੇਲ ਆ, ਸੌ ਪਰਸੈਂਟ ਫੇਲ ਆ। ਮੰਨ ਲਓ ਕੀ ਕੀਤਾ ਇਹਨਾਂ ਨੇ? ਨਸ਼ਾ ਨਾ ਇਹਨਾਂ ਦੇ ਰਾਜ 'ਚ ਬੰਦ ਹੋਇਆ, ਚਲੋ ਸ਼ੁਰੂ ਹੀ ਇਹਨਾਂ ਦੇ ਰਾਜ 'ਚ ਹੋਇਆ ਸੀ ਜ਼ਿਆਦਾ, ਉਹ ਤਾਂ ਸਾਰਿਆਂ ਨੂੰ ਪਤਾ ਵਾ, ਅਕਾਲੀ ਦਲ ਦੇ ਰਾਜ 'ਚ ਹੀ ਜਿਹੜਾ ਉਹ ਜ਼ਿਆਦਾ ਗੜ੍ਹ ਪਿਆ ਸੀ ਪੰਜਾਬ ਦੇ ਵਿੱਚ ਨਸ਼ੇ ਦਾ। ਕਾਂਗਰਸ ਦਾਅਵੇ ਕਰਕੇ ਆ ਗਈ, ਇੱਕ ਪਰਸੈਂਟ ਨਹੀਂ ਫਰਕ ਪਿਆ। ਝਾੜੂ ਵਾਲੇ ਦਾਅਵੇ ਕਰਕੇ ਆ ਗਏ, ਵੱਧ ਗਿਆ, ਪਹਿਲਾਂ ਨਾਲੋਂ ਵੀ ਵੱਧ ਗਿਆ। ਪਰ ਬੰਦ ਕਰਨ ਦਾ ਤੇ ਕਿਤੇ ਨਾਮ ਨਿਸ਼ਾਨ ਨਹੀਂ ਹੈਗਾ ਇਹਨਾਂ ਦਾ। ਬੰਦ ਇਹਨਾਂ ਕਿੱਥੋਂ ਕਰਨਾ ਵਾ? ਬੰਦ ਤਾਂ ਇਹਨਾਂ ਤੋਂ ਮਾਮੂਲੀ ਜਿਹੀ ਚਾਈਨਾ ਡੋਰ ਨਹੀਂ ਹੁੰਦੀ, ਨਸ਼ਾ ਬੰਦ ਤਾਂ ਬੜੀ ਦੂਰ ਦੀ ਗੱਲ ਆ। ਪਰ ਆਪਾਂ ਗੱਲ ਕਰਦੇ ਆ ਅਕਾਲੀ ਦਲ ਦੀ ਜਾਂ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ ਜਿਹੜੇ, ਇਹ ਪਤਾ ਨਹੀਂ ਕੀ ਸੋਚ ਕੇ ਮੰਨ ਲਓ ਲੋਕਾਂ ਨੂੰ ਸੰਬੋਧਨ ਕਰਦੇ ਰਹਿੰਦੇ ਆ, ਛੋਟੀਆਂ ਛੋਟੀਆਂ ਕਲਿੱਪਾਂ ਵਿਖਾਉਂਦੇ ਰਹਿੰਦੇ ਆ ਪੀਟੀਸੀ ਨਿਊਜ਼ ਤੇ ਵੀ ਬੜੇ ਲੋਕ ਦੁਖੀ, ਬੜੇ ਲੋਕ ਸੁਖਬੀਰ ਬਾਦਲ ਤੋਂ ਆਉਂਦੇ ਆ। ਪਰ ਕਈ ਵਾਰ ਗਰਾਊਂਡ ਲੈਵਲ ਆਪਾਂ ਦੇਖਦੇ ਆ ਨਾ, ਆਪਾਂ ਗਰਾਊਂਡ ਤੇ ਰਹਿੰਦੇ ਆ ਤੇ ਬੜੀ ਸੱਚਾਈ ਬਿਲਕੁਲ ਉਲਟ ਹੁੰਦੀ ਆ, ਕਿਉਂਕਿ ਲੋਕ ਭੁੱਲਦੇ ਨਹੀਂ, ਲੋਕ ਐਡੀ ਜਲਦੀ ਨਹੀਂ ਭੁੱਲਦੇ ਜੋ ਇਹਨਾਂ ਕੌਮ ਦਾ ਕੀਤਾ ਨੁਕਸਾਨ, ਜੋ ਇਹਨਾਂ ਸ਼੍ਰੋਮਣੀ ਕਮੇਟੀ ਦਾ ਨੁਕਸਾਨ ਕੀਤਾ ਵਾ, ਅੱਜ ਵੀ ਕਰ ਰਹੇ ਆ। ਲੋਕ ਨਹੀਂ ਭੁੱਲਦੇ, ਇਹਨਾਂ ਨੂੰ ਭੁਲੇਖਾ ਵਾ। ਜਿਹੜੇ ਇਹਨਾਂ ਦੇ ਚਾਪਲੂਸ ਹੁੰਦੇ ਨਾ ਪਿੰਡਾਂ ਦੇ ਵਿੱਚ, ਉਹ ਇਹਨਾਂ ਨੂੰ ਭੁਲੇਖਾ ਪਾ ਦਿੰਦੇ ਆ ਵੀ ਵਾਕਈ ਬੜਾ ਹੁਣ ਲੋਕ ਆਪਣੇ ਵੱਲ ਆ। ਤੇ ਇਹੋ ਹੀ ਗੱਲਾਂ ਚੱਲਦੀਆਂ ਰਹਿੰਦੀਆਂ ਤੇ ਇਹੋ ਚਲਾਈ ਤੇ ਬਾਕੀ ਇਹਨਾਂ ਦਾ ਭੁਲੇਖਾ ਵਾ, ਉਹ ਭੁਲੇਖੇ 'ਚ ਹੀ ਰਹਿਣਾ ਇਹਨਾਂ ਨੇ। ਧੰਨਵਾਦ।